ਆਪ ਜੀ ਨੂੰ ਮੈਂ ਬਾਬਾ ਬਕਾਲਾ ਸਾਹਿਬ ਲੈ ਚੱਲਿਆ ਮਨ ਕਰਕੇ। ਸ੍ਰੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਜੋਤੀ ਜੋਤ ਸਮਾਉਣ ਲੱਗੇ। ਸਿੱਖਾਂ ਨੇ ਇੱਕ ਬੇਨਤੀ ਕੀਤੀ, ਪਾਤਸ਼ਾਹ ਕਿਹਦੇ ਲੜ ਲਾ ਚੱਲੇ ਹੋ? ਸਾਡੀ ਬਾਂਹ ਕਿਹਨਾਂ ਨੂੰ ਫੜਾ ਚੱਲੇ ਹੋ? ਇੱਕੋ ਹੀ ਵਾਕ ਉਚਾਰਿਆ ਸ੍ਰੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਨੇ ਤੇ ਬਾਬਾ ਬਕਾਲੇ ਕਿ ਹੁਣ ਮੇਤੋਂ ਮਗਰੋਂ ਆਪ ਜੀ ਦੀ ਬਾਂਹ ਫੜਨ ਵਾਲਾ ਬਾਬੇ ਬਕਾਲੇ ਵਿੱਚ ਹੈ। ਇੱਕ ਬੁਝਾਰਤ ਪਾ ਗਏ। ਬਹੁਤ ਸਾਰੇ ਨਕਲੀ ਸਾਧ ਇਕੱਠੇ ਹੋ ਗਏ। ਧੀਰ ਮੱਲੀਆਂ ਨੇ 10, 15, 20 ਬੰਦੇ ਇਕੱਠੇ ਹੋ ਕੇ ਉਹਨਾਂ ਨੇ ਕਿਸੇ ਨੇ ਕਿਤੇ ਗੱਦੀ ਲਾ ਲਈ, ਕਿਸੇ ਨੇ ਕਿਤੇ ਲਾ ਲਈ, ਬਾਬੇ ਬਕਾਲੇ 'ਚ 20, 22 ਗੱਦੀਆਂ ਲਾ ਲਈਆਂ ਤੇ ਬਣ ਬੈਠੇ ਗੁਰੂ ਵੀ ਅਸੀਂ ਗੁਰੂ ਹਾਂ। ਮਹਾਰਾਜ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਨੇ ਇਹੋ ਹੀ ਕਿਹਾ ਸੀ, ਮੇਰੇ ਬਾਰੇ ਕਿਹਾ ਸੀ ਵੀ ਮੈਂ ਹੀ ਹਾਂ, ਤੇ ਉਹਨਾਂ ਨੇ ਗੱਦੀਆਂ ਲਾ ਲਈਆਂ। ਹੁਣ ਪਤਾ ਨਹੀਂ ਲੱਗ ਰਿਹਾ ਬਈ ਪਾਤਸ਼ਾਹ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਪਾਤਸ਼ਾਹ, ਨੌਵੀਂ ਪਾਤਸ਼ਾਹੀ ਕਿਹੜੀ ਹੋਈ? ਇੱਥੋਂ ਮੇਰੀ ਇੱਕ ਛੋਟੀ ਜਿਹੀ ਕਵਿਤਾ ਮੈਂ ਤੁਹਾਡੇ ਨਾਲ ਸਾਂਝੀ ਕਰਾਂ, ਇੰਨਾ ਕੁ ਟਾਈਮ ਅਜੇ ਮੇਰੇ ਕੋਲ ਹੈ। ਦ੍ਰਿਸ਼ ਵਰਣਨ ਹੈ, ਪਿਕਟੋਰੀਅਲ ਬਿਊਟੀ ਤੁਹਾਡੇ ਸਾਹਮਣੇ ਡਰਾਮੇ ਵਾਂਗੂ ਹੀ ਹੋਣਾ ਹੈ। ਤੇ ਅੱਧੀ ਕੁ ਕਵਿਤਾ ਮੈਂ ਕਹਿਣੀ, ਅੱਧੀ ਤੁਸਾਂ ਕਹਿ ਦੇਣੀ, ਮੈਨੂੰ ਬੜਾ ਆਨੰਦ ਰਹਿੰਦਾ ਹੈ। ਮਗਰੋਂ ਮੈਨੂੰ ਹੌਲੀ ਹੌਲੀ ਕਹਿੰਦੇ ਫਿਰ ਤੈਨੂੰ ਪੈਸੇ ਵੀ ਅੱਧੇ ਹੀ ਦਿਆਂਗੇ। ਮੈਂ ਕਿਹਾ ਕੋਈ ਨਹੀਂ, ਸੰਗਤ ਕਾਮਧੇਨ ਆ, ਮੈਂ ਇੱਧਰੋਂ ਪੂਰੇ ਕਰ ਲਊਂਗਾ, ਏਡੀ ਗੱਲ ਕੋਈ ਨਹੀਂ। ਆਓ ਬਾਬਾ ਬਕਾਲਾ ਸਾਹਿਬ ਚੱਲੀਏ। ਤੁਰੀ ਜਾਂਦੀ ਗਰਮੀ, ਸਿਆਲ ਆਈ ਜਾਂਦਾ ਏ। ਜਦੋਂ ਦੀ ਇਹ ਗੱਲ ਆ, ਬਹੁਤ ਸੌਖੀ ਜਿਹੀ ਪੰਜਾਬੀ। ਤੁਰੀ ਜਾਂਦੀ ਗਰਮੀ, ਸਿਆਲ ਆਈ ਜਾਂਦਾ ਏ, ਠਰੀ ਹੋਈ ਰੁੱਤ ਦਾ ਖਿਆਲ ਆਈ ਜਾਂਦਾ ਏ। ਸੋਹਣੀ ਸੋਹਣੀ ਠੰਡੀ ਠੰਡੀ ਲੱਗ ਰਹੀ ਬਿਰਛਾਂ ਦੀ ਛਾਂ ਏ। ਵਗਦਾ ਬਿਆਸ ਲਾਗੇ ਸੋਹਣੀ ਜਿਹੀ, ਹਾਂ, ਥਾਂ ਏ, ਭਈ ਸੋਹਣੀ ਜਿਹੀ ਥਾਂ ਏ, ਇੱਕ ਵਸਦਾ ਗਰਾਂ ਏ, ਸੋਹਣਾ ਏ ਗਰਾਂ ਤੇ ਬਕਾਲਾ ਜਿਹਦਾ, ਕਹਿਣਾ ਹੀ ਪੈਣਾ ਆ, ਬਕਾਲਾ ਜਿਹਦਾ ਨਾਂ ਏ, ਪਿੰਡ ਹੈ ਬਕਾਲਾ, ਜਿਹਦਾ ਨਿੱਕਾ ਜਿੰਨਾ ਘੇਰਾ ਏ, ਪਿੰਡ ਵਿੱਚ ਕਿੰਨੇ ਸਾਰੇ ਸਾਧਾਂ ਲਾਇਆ, ਹਾਂ, ਕਿੰਨੇ ਸਾਰੇ ਸਾਧਾਂ ਲਾਇਆ ਡੇਰਾ ਏ। ਅੱਸੂ ਦਾ ਮਹੀਨਾ ਆ ਤੇ ਵੇਲਾ ਆ ਸਵੇਰ ਦਾ, ਸਾਰਾ ਢਾਣਾ ਸਾਧੂਆਂ ਦਾ ਮਾਲਾ ਪਿਆ। ਹਾਂ, ਥੋੜ੍ਹੀ ਥੋੜ੍ਹੀ ਵਿੱਥ ਉੱਤੇ ਉਹ ਮੰਜੀਆਂ ਵਿਛਾ ਕੇ ਬੈਠੇ ਨੇ ਗਧੇਲਿਆਂ ਦੇ ਨਾਲ ਢੋਆਂ। ਹਾਂ, ਵੱਖੋ ਵੱਖ ਭੇਸ ਹਰ ਸਾਧ ਨੇ ਬਣਾਏ ਆ, ਪੈਰਾਂ ਤੀਕ ਨੀਵੇਂ ਝੱਗੇ ਸਾਰਿਆਂ ਨੇ। ਹਾਂ, ਸਾਰੇ ਟਾਪ ਗੇਅਰ ਵਿੱਚ ਮਾਲਾ ਪਏ ਫੇਰਦੇ, ਸਾਰੇ ਟਾਪ ਗੇਅਰ ਵਿੱਚ ਮਾਲਾ ਪਏ ਫੇਰਦੇ, ਨਾਲੇ ਸ਼ਰਧਾਲੂਆਂ ਤੋਂ ਮਾਲ ਪਏ ਟੇਰਦੇ। ਇਹ ਜਿਹੜੇ ਸਾਧ ਆ ਨਾ, ਇਹ ਨਵੇਂ ਨਵੇਂ ਲੀੜੇ ਸੂਟ ਭਾਵੇਂ ਹਰ ਰੋਜ਼ ਪਾਉਂਦੇ ਆ, ਉਦਾਂ ਸਾਰੇ ਮੱਸਿਆ ਤੇ ਪੁੰਨਿਆ ਹੀ ਨਹਾਉਂਦੇ ਆ। ਨਵੇਂ ਨਵੇਂ ਸੂਟ ਭਾਵੇਂ ਹਰ ਰੋਜ਼ ਪਾਉਂਦੇ ਆ, ਉਦਾਂ ਸਾਰੇ ਮੱਸਿਆ ਤੇ ਪੁੰਨਿਆ ਹੀ ਨਹਾਉਂਦੇ ਆ। ਕਿਸੇ ਤੋਂ ਨਾ ਹੋਇਆ ਭਈ ਇਸ ਗੱਲ ਦਾ ਨਿਬੇੜਾ ਏ ਕਿ ਇਹਨਾਂ 22 ਸਾਧੂਆਂ ਚੋਂ ਨੌਵਾਂ ਗੁਰੂ ਕਿਹੜਾ ਏ, ਇਹਨਾਂ 22 ਸਾਧੂਆਂ ਚੋਂ ਨੌਵਾਂ ਗੁਰੂ ਕਿਹੜਾ ਏ। ਇੱਕ ਦਿਨ ਪਿੰਡ ਵਿੱਚ ਰੌਲਾ ਜਿਹਾ ਪੈ ਗਿਆ, ਹਰ ਇੱਕ ਸਾਧ ਹੱਕਾ ਬੱਕਾ ਜਿਹਾ ਰਹਿ ਗਿਆ। ਉਹ ਵੇਖਦੇ ਕੀ ਆ ਵੀ ਟੌਰੀ ਜਿਹਾ ਬੰਦਾ ਇੱਕ ਪਿੰਡ ਵਿੱਚ ਆਇਆ ਏ। ਟੌਰ ਕੱਢਿਆ ਉਹਨੇ, ਟੌਰੀ ਜਿਹਾ ਬੰਦਾ ਇੱਕ ਪਿੰਡ ਵਿੱਚ ਆਇਆ ਏ, ਵੱਡਾ ਸਾਰਾ ਢਾਣਾ ਨਾਲ ਆਪਣੇ, ਹਾਂ, ਵੱਖਰਾ ਹੀ ਜਾਪਦਾ ਏ। ਟੌਰ ਉਹਦੀ ਪੱਗ ਦਾ, ਹੱਥ ਫੜੇ ਝੋਲੇ ਤੋਂ ਵਪਾਰੀ ਜਿਹਾ, ਹਾਂ, ਵੱਖਰੀ ਨੁਹਾਰ, ਉਹਦੀਆਂ ਵੱਖਰੀਆਂ ਹੀ ਤੋਰਾਂ ਨੇ, ਗੁਥਲੀ ਚ ਪਾਈਆਂ ਉਹਨੇ ਸੋਨੇ ਦੀਆਂ। ਹਾਂ, ਹੈਗਾ ਅਜਨਬੀ ਉਂਝ ਆਦਮੀ ਸਿਆਣਾ ਆ, ਹੈਗਾ ਅਜਨਬੀ ਉਂਝ ਆਦਮੀ ਸਿਆਣਾ ਏ। ਕਹਿੰਦੇ ਇਸ ਬੰਦੇ ਦੀ ਬਰਾਦਰੀ ਲੁਬਾਣਾ ਏ, ਕਹਿੰਦੇ ਇਸ ਬੰਦੇ ਦੀ ਬਰਾਦਰੀ ਲੁਬਾਣਾ ਏ। ਆਇਆ ਦੂਰੋਂ ਚੱਲ, ਇਹਦਾ ਹੋਰ ਹੀ ਗਰਾਂ ਏ। ਇਹ ਲੂਣ ਦਾ ਵਪਾਰੀ ਏ ਤੇ ਮੱਖਣ ਸ਼ਾਹ ਨਾਂ ਏ, ਲੂਣ ਦਾ ਵਪਾਰੀ ਏ ਤੇ ਮੱਖਣ ਸ਼ਾਹ ਨਾਂ ਏ। ਗੁਰੂ ਦੇ ਦੀਦਾਰ ਲਈ ਮਨ ਉਹਦਾ ਲੁੱਛਦਾ, ਨੌਵਾਂ ਗੁਰੂ ਕਿਹੜਾ ਆ ਨਿਆਣਿਆਂ ਤੋਂ ਪੁੱਛਦਾ, ਨੌਵਾਂ ਗੁਰੂ ਕਿਹੜਾ ਆ ਨਿਆਣਿਆਂ ਤੋਂ ਪੁੱਛਦਾ। ਪਿਆਰ ਵਿੱਚ ਫਿਰਦਾ ਦੀਵਾਨਾ ਏ, ਬਈ ਸ਼ਮ੍ਹਾ ਦੀ ਤਲਾਸ਼ 'ਚ ਹੈਰਾਨ ਪਰਵਾਨਾ ਏ। ਸ਼ਮ੍ਹਾ ਦੀ ਤਲਾਸ਼ 'ਚ ਡੌਰ ਭੌਰਾ ਫਿਰਦਾ, ਵੇਖਦਾ ਵੀ ਇਹ ਕੀ ਬਣਿਆ ਆ। ਡੌਰ ਭੌਰਾ ਫਿਰਦਾ, ਪਿਆਰ 'ਚ ਦੀਵਾਨਾ ਏ, ਸ਼ਮ੍ਹਾ ਦੀ ਤਲਾਸ਼ 'ਚ ਹੈਰਾਨ ਪਰਵਾਨਾ ਏ। ਘੜਿਆਂ ਦੇ ਥੱਲੇ ਜਿੱਦਾਂ ਹੋਣ ਕੜਵੰਜੀਆਂ, ਹੁਣ ਨਹੀਂ ਕੋਈ ਰੱਖਦਾ, ਹੁਣ ਟੂਟੀ ਮਰੋੜ ਲੈਂਦੇ ਆ। ਸਾਡੇ ਵੇਲੇ 43 44 ਤੋਂ ਬਾਅਦ ਅਸੀਂ ਵੇਖਿਆ ਕੜਵੰਜੀਆਂ ਹੁੰਦੀਆਂ ਸੀ ਘੜਿਆਂ ਦੇ ਥੱਲੇ ਰੱਖੀਆਂ ਲੱਕੜੀ ਦੀਆਂ। ਘੜਿਆਂ ਦੇ ਥੱਲੇ ਜਿਵੇਂ ਹੋਣ ਕੜਵੰਜੀਆਂ, ਵਿਹੜੇ ਵਿੱਚ ਡਿੱਠੀਆਂ ਨੇ 22 23 ਮੰਜੀਆਂ, ਲਾਏ ਹੋਏ ਫੰਦੇ ਲੋਕ ਫਾਹੁਣ ਲਈ ਫਰੇਬੀਆਂ, ਦਿਨੇ ਰਾਤ ਖਾਂਦੇ ਲੱਡੂ ਪੇੜੇ ਤੇ ਮਗਰ ਜਲੇਬੀਆਂ ਬੜੇ ਸਵਾਦ ਨਾਲ ਕਹਿੰਦੇ ਆ ਤਾਰੀ ਹੋਣੀ ਆ। ਦਿਨੇ ਰਾਤ ਖਾਂਦੇ ਲੱਡੂ ਪੇੜੇ ਤੇ ਜਲੇਬੀਆਂ। ਇਹ ਛਿਆਂ ਛਿਆਂ ਗਜ਼ਾਂ ਦੀਆਂ ਇਹਨਾਂ ਧੋਤੀਆਂ ਜੋ ਲਾਈਆਂ ਆ, ਜਿਹੜੀਆਂ ਪੈਰੀਂ ਉਹਨਾਂ ਤੇੜੀਂ ਧੋਤੀਆਂ ਲਾਈਆਂ ਨਕਲੀ ਸਾਧਾਂ ਨੇ, ਇਹ ਛਿਆਂ ਛਿਆਂ ਗਜ਼ਾਂ ਦੀਆਂ ਇਹਨਾਂ ਨੇ ਧੋਤੀਆਂ ਜੋ ਲਾਈਆਂ ਆ, ਮੋਇਆਂ ਮੁੱਲ ਲਈਆਂ, ਮੋਇਆਂ ਉੱਤੋਂ ਲਾਹੀਆਂ ਆ। ਮੋਇਆਂ ਉੱਤੋਂ ਲਾਹੀਆਂ ਆ। ਜ਼ਿੰਦਗੀ 'ਚ ਜਿਹਨੇ ਕਦੀ ਸਿੱਖਿਆ ਨਹੀਂ ਉੱਕਣਾ, ਸੋਚੀ ਜਾਂਦਾ ਕਿਹਨੂੰ ਮੈਂ ਚੜ੍ਹਾਵਾਂ ਅੱਜ ਸੁੱਖਣਾ। ਧੂੜ ਹੋਇਆ ਸਾਧਾਂ ਨਾਲ ਕਿੱਦਾਂ ਸਾਰਾ ਵਿਹੜਾ ਏ, ਕਿੱਦਾਂ ਲੱਭਾਂ ਇਹਨਾਂ ਵਿੱਚੋਂ ਨੌਵਾਂ ਗੁਰੂ ਕਿਹੜਾ ਏ? ਫੇਰ ਇਦਾਂ ਸੋਚਦਾ ਵੀ ਭੁਲੇਖਾ ਵੀ ਨਾ ਰਹੂਗਾ, ਸੁੱਖਣਾ ਦੀ ਭੇਟਾ ਆਪੇ ਹੀ ਗੁਰੂ ਮੰਗ ਲਊਗਾ, ਆਪੇ ਹੀ ਗੁਰੂ ਮੰਗ ਲਊਗਾ। ਹੁਣ ਉਹਨੇ ਇੱਕ ਸਕੀਮ ਬਣਾਈ, ਪੰਜ ਪੰਜ ਮੋਹਰਾਂ ਹਰ ਸਾਧ ਨੂੰ ਚੜਾਉਂਦਾ ਏ। ਮੋਹਰ ਇੱਕ ਬੜੀ ਕੀਮਤੀ ਸ਼ੈ ਹੈ, ਸੋਨੇ ਦੇ ਰੁਪਈਏ ਨੂੰ ਉਦੋਂ ਮੋਹਰ ਕਹਿੰਦੇ ਹੁੰਦੇ ਸੀ। ਤੇ ਇੱਕ ਮੋਹਰ ਦੀ ਕੀਮਤ ਅੱਜ ਦੀ ਅਜੀਤ ਅਖਬਾਰ ਦੇ ਵਿੱਚ 29,200 ਰੁਪਈਆ ਆ। ਤੇ ਪੰਜ ਪੰਜ ਮੋਹਰਾਂ ਹਰ ਸਾਧ ਨੂੰ ਚੜਾਉਂਦਾ ਏ। ਵੇਖੋ ਕਿਵੇਂ ਗੁਰੂ ਤਾਈਂ ਸਿੱਖ ਅਜ਼ਮਾਉਂਦਾ ਏ। ਸਿੱਖ ਤਾਂ ਗੁਰੂ ਨੂੰ ਅਜ਼ਮਾਉਂਦੇ ਰਹੇ, ਇਹ ਪਹਿਲਾ ਟਾਈਮ ਆ, ਪਹਿਲਾ ਚਾਂਸ ਆ ਕਿ ਇੱਕ ਸਿੱਖ ਗੁਰੂ ਨੂੰ ਅਜ਼ਮਾਉਣ ਲੱਗਾ। ਵੇਖੋ ਕਿਵੇਂ ਗੁਰੂ ਤਾਈਂ ਸਿੱਖ ਅਜ਼ਮਾਉਂਦਾ ਏ। ਹਰ ਇੱਕ ਸਾਧ ਆਖੇ, ਬਾਕੀ ਹੇਰਾ ਫੇਰੀ ਆ, ਨੌਵਾਂ ਗੁਰੂ ਮੈਂ ਹੀ ਆ ਤੇ ਗੁਰੂ ਗੱਦੀ ਮੇਰੀ ਆ, ਨੌਵਾਂ ਗੁਰੂ ਮੈਂ ਹੀ ਆ ਤੇ ਗੁਰੂ ਗੱਦੀ ਮੇਰੀ ਆ। ਤੇ ਵਾਰੀ ਵਾਰੀ ਸਾਧੂਆਂ ਦਾ ਭੋਗ ਜਦੋਂ ਪੈ ਗਿਆ, ਪੁੱਛਦਾ ਆ ਸਾਧ ਕੋਈ ਹੋਰ ਤੇ ਨਹੀਂ ਹਾਂ ਰਹਿ ਗਿਆ। ਲਾਗੋਂ ਇੱਕ ਬੰਦਾ ਗੱਲ ਹੌਲੀ ਜਿਹੀ ਦੱਸਦਾ, ਭਾਊ ਉਸ ਕੋਠੇ ਵਿੱਚ ਇੱਕ ਹੋਰ ਵੀ ਹੈ ਵੱਸਦਾ। ਸਾਡੇ ਇਲਾਕੇ ਦਾ ਸ਼ਬਦ ਆ ਭਾਊ ਭਰਾ ਨੂੰ ਆਂਹਦੇ ਆ। ਲਾਗੋਂ ਇੱਕ ਬੰਦਾ ਗੱਲ ਹੌਲੀ ਜਿਹੀ ਦੱਸਦਾ, ਮੱਖਣ ਸ਼ਾਹ ਉਸ ਭੋਰੇ ਵਿੱਚ ਇੱਕ ਹੋਰ ਵੀ ਹੈ ਵੱਸਦਾ। 25-26 ਸਾਲਾਂ ਤੋਂ ਉਹ ਅੰਦਰੇ ਹੀ ਰਹਿੰਦਾ ਏ। ਹਰ ਇੱਕ ਬੰਦਾ ਉਹਨੂੰ ਤੇਗਾ ਤੇਗਾ ਕਹਿੰਦਾ ਏ, ਹਰ ਇੱਕ ਬੰਦਾ ਉਹਨੂੰ ਤੇਗਾ ਤੇਗਾ ਕਹਿੰਦਾ ਏ। ਉਹ ਕਿਸੇ ਨਾਲ ਬੋਲਦਾ ਨਾ ਕਿਸੇ ਨਾਲ ਹੱਸਦਾ, ਦਿਲ ਵਾਲਾ ਭੇਤ ਵੀ ਉਹ ਕਿਸੇ ਨੂੰ ਨਹੀਂ ਦੱਸਦਾ। 26 ਸਾਲ ਹੋਏ ਆ ਸਮਾਧੀ ਉਸ ਲਾਈ ਏ, ਕਹਿੰਦੇ ਰੱਬੀ ਰੂਪ ਉਹਦਾ ਮੁਖੜਾ ਇਲਾਹੀ ਏ, ਕਹਿੰਦੇ ਰੱਬੀ ਰੂਪ ਉਹਦਾ ਮੁਖੜਾ ਇਲਾਹੀ ਏ। ਸੁਣ ਸੁਣ ਗੱਲਾਂ ਗੱਲ ਸ਼ਾਹ ਨੇ ਵਿਚਾਰੀ ਏ, ਭੋਰੇ ਕੋਲ ਜਾ ਕੇ ਆਵਾਜ਼ ਉਹਨੇ ਮਾਰੀ ਏ, ਬੂਹਾ ਖੜਕਾਇਆ ਨਾਲੇ ਹੌਲੀ ਹੌਲੀ ਬੋਲਿਆ। ਥੋੜ੍ਹੀ ਦੇਰ ਪਿੱਛੋਂ ਕੁੰਡਾ ਅੰਦਰੋਂ ਸੀ ਖੋਲ੍ਹਿਆ, ਉਹ ਵੇਖਿਆ ਇਲਾਹੀ ਉਸ ਜਲਵਾ ਹਜ਼ੂਰ ਦਾ, ਮੂਸਾ ਤਾਈਂ ਲੱਭਾ ਜਿਵੇਂ ਨੂਰ ਕੋਹੇ ਤੂਰ ਦਾ। ਮਹਾਰਾਜ ਦੇ ਦਰਸ਼ਨ ਕੀਤੇ, ਪਾਤਸ਼ਾਹ ਬੈਠੇ ਹਨ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਸ਼ਨ ਹੋਏ ਨਾ ਜਿੱਲੇ, ਵੇਖਿਆ ਇਲਾਹੀ ਉਸ ਜਲਵਾ ਹਜ਼ੂਰ ਦਾ, ਮੂਸਾ ਤਾਈਂ ਲੱਭਾ ਜਿਵੇਂ ਨੂਰ ਕੋਹੇ ਤੂਰ ਦਾ। ਕਰ ਕਰ ਦੀਦ ਨਾਲੇ ਠਾਰਦਾ ਸੀ ਅੱਖੀਆਂ, ਪਹਿਲੋਂ ਹੀ ਵਾਂਗੂ ਹੀ ਪੰਜ ਮੋਹਰਾਂ ਚਰਨਾਂ ਤੇ ਰੱਖੀਆਂ। ਜਿੱਦਾਂ ਬਾਹਰ ਰੱਖ ਆਇਆ ਸੀ ਨਾ, ਉਦਾਂ ਹੀ ਅੰਦਰ ਆ ਕੇ ਮਹਾਰਾਜ ਦੇ ਚਰਨਾਂ ਤੇ ਪੰਜ ਮੋਹਰਾਂ ਰੱਖ ਦਿੱਤੀਆਂ। ਮਹਾਰਾਜ ਦੀ ਨਿਗਾਹ ਉੱਠੀ, ਅੱਗੇ ਮੱਖਣ ਸ਼ਾਹ ਖੜ੍ਹਾ ਹੈ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਕੀ ਕਹਿੰਦੇ ਨੇ ਮੱਖਣ ਸ਼ਾਹ ਨੂੰ? ਬੋਲੇ ਗੁਰੂਦੇਵ, ਉਹ ਬੱਲੇ ਸ਼ਾਹ ਚੰਨ ਮੱਖਣਾ, ਵੇ ਕਿੰਨੀ ਦੇਰ ਹੋਰ ਤੂੰ ਉਧਾਰ ਸਾਡਾ ਰੱਖਣਾ। ਥੋੜ੍ਹਾ ਸੀ ਜੇ ਹੌਸਲਾ ਤੇ ਭਾਰ ਨਹੀਂ ਸੀ ਚੁੱਕਣਾ, ਵੇ ਸ਼ੇਖੀ ਵਿੱਚ ਆ ਕੇ ਕਾਹਨੂੰ ਸੁੱਖੀਆਂ ਸੀ ਸੁੱਖਣਾ। ਤੇ ਡੁੱਬਦਾ ਸੀ ਬੇੜਾ ਵੇ ਤੇਰਾ, ਜਦੋਂ ਪਾਈ ਹਾਲ ਪਾਰਿਆ। ਚੰਨਾ ਤੇਰਾ ਦੁੱਖ ਵੇ ਸਾਤੋਂ ਗਿਆ ਨਾ ਸਹਾਰਿਆ। ਇੱਕ ਭਾਵਪੂਰਤ ਸ਼ੇਰ ਕਹਿਣ ਲੱਗਾ ਤਾਰੀ ਜੀ, ਮਹਾਰਾਜ ਕਹਿ ਰਹੇ ਆ ਮੱਖਣ ਸ਼ਾਹ ਨੂੰ, ਵੇ ਕਾਹਦਾ ਇਤਬਾਰ ਤੇਰੀ ਕਿੱਦਾਂ ਦੀ ਜ਼ੁਬਾਨ ਏ, ਮੋਢੇ ਉੱਤੇ ਹਾਲੀਂ ਵੇ ਸਾਡੇ ਕਿੱਲਾਂ ਦੇ ਨਿਸ਼ਾਨ ਏ। ਸੁਣ ਸੁਣ ਸ਼ਾਹ ਦੀਆਂ ਵਸ ਪਈਆਂ ਅੱਖੀਆਂ, ਮੌਲ ਪਈਆਂ ਸਦਰਾਂ ਜੋ ਦਿਲ ਵਿੱਚ ਰੱਖੀਆਂ। ਤੇ ਮਿਟ ਗਈ ਧੁੰਦ, ਦਿਲ ਨੂਰੋ ਨੂਰ ਹੋ ਗਿਆ। ਛਾਲ ਮਾਰੀ ਸ਼ਾਹ ਅਤੇ ਭੋਰੇ ਤੇ ਖਲੋ ਗਿਆ। ਭੋਰੇ ਤੇ ਖਲੋ ਕੇ ਉਹਨੇ ਕੀ ਕੀਤਾ? ਭੋਰੇ ਤੇ ਖਲੋ ਕੇ ਉਸ ਨਾਅਰਾ ਇੱਕ ਮਾਰਿਆ, ਸੱਚਾ ਗੁਰੂ ਲਾ ਦੋ, ਗੁਰੂ ਲਾ ਦੋ ਰੇ ਪੁਕਾਰਿਆ। ਆਖਰੀ ਲਾਈਨ ਹੈ। ਪਿੰਡ ਚੋਂ ਪਖੰਡ ਵਾਲਾ ਨੇਰਾ ਦੂਰ ਹੋ ਗਿਆ, ਚੜ੍ਹ ਪਿਆ ਚੰਨ ਜਗ ਨੂਰੋ ਨੂਰ ਹੋ ਗਿਆ। ਆਖਰੀ ਲਾਈਨ ਹੈ। ਤੇ ਚਾਵਾਂ ਨਾਲ ਕੀਤਾ ਕਾਇਨਾਤ ਨੇ ਸ਼ਿੰਗਾਰ ਹੈ, ਚਮਨ ਦਿਆਂ ਫੁੱਲਾਂ ਉੱਤੇ ਆ ਗਈ ਬਹਾਰ ਹੈ, ਆ ਗਈ ਬਹਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।